ਜੀ ਹਾਂ, ਘਰ ਦੇ ਵਿੱਚ ਹੀ ਪ੍ਰਿੰਟਰ ਲਗਾ ਕੇ ਤਿੰਨ ਵਿਅਕਤੀਆਂ ਦੇ ਵੱਲੋਂ ਨਕਲੀ ਨੋਟ ਛਾਪ ਦਿੱਤੇ ਗਏ ਆ। ਪੂਰੇ ਫਿਲਮੀ ਸਟਾਈਲ ਦੇ ਵਿੱਚ ਇਹ ਕੰਮ ਕੀਤਾ ਜਾ ਰਿਹਾ ਸੀ। 100 ਤੇ 200 ਦੇ ਨੋਟ ਪ੍ਰਿੰਟ ਕਰ ਦਿੱਤੇ ਆ। ਕੁੱਲ 5,10,000 ਰੁਪਈਆ ਨਕਦੀ ਬਣਾ ਦਿੱਤੀ ਗਈ ਹੈ। ਔਰ ਇੰਨਾ ਹੀ ਨਹੀਂ, ਇਹ ਨਕਦੀ ਨਕਲੀ ਬਣਾ ਕੇ ਤੇ ਮਾਰਕੀਟ ਦੇ ਵਿੱਚ ਸਪਲਾਈ ਕਰਦੇ ਸੀ। ਪੁਲਿਸ ਦੇ ਅੜਿੱਕੇ ਚੜ੍ਹ ਚੁੱਕੇ ਨੇ। ਤਿੰਨ ਜਾਣੇ ਇਹ ਕੰਮ ਕਰਦੇ ਸੀ, ਜਿਨ੍ਹਾਂ ਦੇ ਵਿੱਚੋਂ ਦੋ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇੱਕ ਮੁਲਜ਼ਮ ਅਜੇ ਵੀ ਫਰਾਰ ਚੱਲ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੂਰਾ ਫਿਲਮੀ ਸਟਾਈਲ ਦੇ ਵਿੱਚ ਇਹ ਨੋਟਾਂ ਦੀ ਛਪਾਈ ਕੀਤੀ ਜਾਂਦੀ ਸੀ। ਘਰ ਦੇ ਵਿੱਚ ਹੀ ਪ੍ਰਿੰਟਰ ਲਗਾ ਦਿੱਤਾ ਗਿਆ। ਤਾਂ ਲੁਧਿਆਣਾ ਦੀ ਇਹ ਗੈਂਗ ਸੀਗੀ ਔਰ ਇਹ ਕੰਮ ਕਰਦੀ ਸੀਗੀ ਔਰ ਇਸ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਇੱਕ ਮੁਲਜ਼ਮ ਜਿਹੜਾ ਅਜੇ ਵੀ ਫਰਾਰ ਹੈ, ਉਸ ਦੀ ਵੀ ਭਾਲ ਜਾਰੀ ਹੈ, ਤਾਂ ਉਸ ਨੂੰ ਵੀ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, 100 ਤੇ 200 ਦੀ ਕਰੰਸੀ ਜਿਹੜੀ ਹੈ ਉਹ ਛਾਪ ਦਿੱਤੀ ਗਈ, ਘਰ ਦੇ ਵਿੱਚ ਪ੍ਰਿੰਟਰ ਲਗਾਇਆ ਗਿਆ ਔਰ ਪੂਰਾ ਫਿਲਮੀ ਤਰੀਕੇ ਦੇ ਨਾਲ ਜਦੋਂ ਅਸੀਂ ਕਰੰਸੀ ਨੂੰ ਦੇਖਦੇ ਹਾਂ ਤਾਂ ਇੰਜ ਲੱਗਦਾ ਹੈ ਕਿ ਜਿਵੇਂ ਕਰੰਸੀ ਬਿਲਕੁਲ ਅਸਲੀ ਹੈ ਔਰ ਮਾਰਕੀਟ ਦੇ ਵਿੱਚ ਇਸ ਦਾ ਲੈਣ ਦੇਣ ਕਰਦੇ ਸੀਗੇ। ਇਹ ਨਕਲੀ ਕਰੰਸੀ ਬਣਾ ਕੇ ਮਾਰਕੀਟ ਦੇ ਵਿੱਚ ਅਸਲੀ ਕਰੰਸੀ ਲੈ ਕੇ ਤੇ ਨਕਲੀ ਕਰੰਸੀ ਜਿਹੜੀ ਹੈ ਉੱਥੇ ਰਿਪਲੇਸ ਕਰ ਦਿੰਦੇ ਸੀ। ਇਸ ਤਰੀਕੇ ਦੇ ਨਾਲ ਇਹਨਾਂ ਨੇ ਪੂਰਾ ਨੈਕਸਸ ਚਲਾਇਆ ਹੋਇਆ ਸੀ ਤੇ ਹੁਣ ਪੁਲਿਸ ਦੇ ਅੜਿੱਕੇ ਚੜ੍ਹ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਡਰ ਖੌਫ ਜਿਹੜਾ ਆ ਉਹ ਮੁਲਜ਼ਮਾਂ ਨੂੰ, ਜਿਹੜਾ ਕਿ ਸਰਕਾਰ ਦਾ ਕਹਿ ਲਈਏ ਜਾਂ ਫਿਰ ਪ੍ਰਸ਼ਾਸਨ ਦਾ, ਪੁਲਿਸ ਦਾ ਕਹਿ ਲਈਏ, ਉਹ ਮੁੱਕ ਚੁੱਕਾ ਹੈ। ਘਰ ਦੇ ਵਿੱਚ ਹੀ ਪ੍ਰਿੰਟਰ ਲਾ ਲਿਆ ਔਰ ਪ੍ਰਿੰਟਰ ਲਾ ਕੇ 100 ਦੇ, 200 ਦੇ, 500 ਦੇ ਨੋਟ ਇਹਨਾਂ ਦੇ ਵੱਲੋਂ ਪ੍ਰਿੰਟ ਕੀਤੇ ਜਾ ਰਹੇ ਸੀ ਔਰ 5,10,000 ਰੁਪਈਆ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ, ਜਿਸ ਦੀ ਇਹਨਾਂ ਨੇ ਨਕਲੀ ਛਪਾਈ ਕਰ ਦਿੱਤੀ ਹੈ। ਪੂਰਾ ਫਰਜ਼ੀ ਫਿਲਮ ਵਾਲਾ ਸੀਨ ਇੱਥੇ ਬਣਾਇਆ ਪਿਆ ਸੀ ਔਰ ਕਿਵੇਂ ਡਿਜ਼ਾਈਨ ਕਿਵੇਂ ਕੀਤਾ ਗਿਆ ਨੋਟਾਂ ਨੂੰ। 100 ਦੇ ਨੋਟ ਤੁਸੀਂ ਦੇਖ ਸਕਦੇ ਹੋ, 200 ਦੇ ਨੋਟ ਤੁਸੀਂ ਦੇਖੋ ਤਾਂ ਕਿਸ ਤਰੀਕੇ ਦੇ ਨਾਲ ਬਣਾਇਆ ਗਿਆ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿਹੜੀਆਂ ਨੋਟਾਂ ਦੀਆਂ ਤਸਵੀਰਾਂ ਨੇ, ਬਿਲਕੁਲ ਦੂਰ ਤੋਂ ਤੁਸੀਂ ਦੇਖਦੇ ਹੋ ਤਾਂ ਤੁਹਾਨੂੰ ਇੰਜ ਲੱਗਦਾ ਕਿ ਜਿਵੇਂ ਬਿਲਕੁਲ ਇਹ ਅਸਲੀ 200 ਰੁਪਏ ਦੇ ਨੋਟ ਹੈ ਔਰ ਇਹ 100 ਰੁਪਏ ਦੇ ਨੋਟ ਹੈ। ਇੰਜ ਤਰੀਕੇ ਦੇ ਨਾਲ ਇਸ ਦੀ ਦਿੱਖ ਬਣਾਈ ਹੈ। ਤਾਂ ਇੱਥੋਂ ਦੇਖ ਸਕਦੇ ਹੋ ਕਿ ਕਿੰਨਾ ਇਹਨਾਂ ਨੇ ਪੇਪਰ ਵਰਕ ਕੀਤਾ ਹੈ, ਪ੍ਰਿੰਟਰ ਘਰੇ ਲਗਾ ਕੇ ਇਹਨਾਂ ਦਾ ਪ੍ਰਿੰਟ ਕਰ ਦਿੱਤਾ। ਔਰ ਇਸੇ ਤਰੀਕੇ ਦੇ ਨਾਲ ਮਾਰਕੀਟ ਦੇ ਵਿੱਚ ਜਿਹੜੇ ਭੋਲੇ ਭਾਲੇ ਲੋਕ ਨੇ ਜਾਂ ਜਿਹੜੇ ਦੁਕਾਨਦਾਰ ਹੈ, ਹਨੇਰੇ ਦਾ ਫਾਇਦਾ ਉਠਾ ਕੇ ਦੁਕਾਨ ਤੇ ਜਾਂਦੇ ਨੇ ਔਰ 100 ਤੇ 200 ਨੂੰ ਆਮ ਤੌਰ ਤੇ ਕੋਈ ਵੀ ਚੈੱਕ ਨਹੀਂ ਕਰਦਾ। ਤੁਸੀਂ ਵੀ ਸੁਣ ਪਾ ਰਹੇ ਹੋ, ਅਸੀਂ ਵੀ ਇਹੀ ਦੇਖਦੇ ਹਾਂ, ਬਕਾਇਦਾ ਵੱਡੇ ਨੋਟਾਂ ਨੂੰ ਹੀ ਹਮੇਸ਼ਾ ਚੈੱਕ ਕੀਤਾ ਜਾਂਦਾ ਜਾਂ 500 ਦੇ ਨੋਟ ਨੂੰ ਚੈੱਕ ਕੀਤਾ ਜਾਂਦਾ ਕਿ ਭਾਈ ਇਹ ਨਕਲੀ ਤਾਂ ਨਹੀਂ ਹੈ, ਜਾਂ ਫਿਰ 2000 ਦੇ ਨੋਟ ਨੂੰ ਚੈੱਕ ਕੀਤਾ ਜਾਂਦਾ ਸੀ ਕਿ ਇਹ ਨਕਲੀ ਤਾਂ ਨਹੀਂ ਹੈ। ਛੋਟੇ ਨੋਟ ਦਾ ਇਹੀ ਫਾਇਦਾ ਹੁੰਦਾ ਕਿ ਇਸ ਨੂੰ ਚੈੱਕ ਕਰਨ ਦੀ ਲੋੜ ਨਹੀਂ ਪੈਂਦੀ ਕਿ ਚੱਲ ਕੋਈ ਨਹੀਂ, ਛੋਟਾ ਹੀ ਨੋਟ ਹੈ, ਦੁਕਾਨਦਾਰ ਵੀ ਇੰਜ ਹੀ ਰੱਖ ਲੈਂਦਾ ਆ, ਜਾਂ ਫਿਰ ਜਿਹੜਾ ਗਾਹਕ ਹੁੰਦਾ ਉਹ ਵੀ ਇੰਝ ਹੀ ਰੱਖ ਲੈਂਦਾ ਕਿ ਕੋਈ ਗੱਲ ਨਹੀਂ, ਛੋਟਾ ਹੀ ਨੋਟ ਹੈ, ਲੈ ਲਓ। ਤਾਂ ਇਹ ਛੋਟੇ ਨੋਟ ਦਾ ਫਾਇਦਾ ਇਹ ਚੱਕਦੇ ਸੀਗੇ। 100 ਤੇ 200 ਦੇ ਨੋਟ ਪ੍ਰਿੰਟ ਕਰਕੇ ਮਾਰਕੀਟ ਦੇ ਵਿੱਚ ਇਹ ਵੇਚ ਦਿੰਦੇ ਸੀਗੇ, ਮਾਰਕੀਟ ਦੇ ਵਿੱਚ ਸਪਲਾਈ ਕਰਦੇ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਆਪਣਾ ਪ੍ਰੋਫਿਟ ਰੱਖਦੇ ਸੀ। ਤਾਂ ਘਰ ਦੇ ਵਿੱਚ ਹੀ ਪ੍ਰਿੰਟਰ ਲਾ ਕੇ ਇਹਨਾਂ ਨੇ ਨੋਟਾਂ ਦੀ ਛਪਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ। ਫਿਲਮੀ ਸਟਾਈਲ ਦੇ ਵਿੱਚ ਨੋਟਾਂ ਦੀ ਛਪਾਈ ਸ਼ੁਰੂ ਕੀਤੀ ਤੇ ਹੁਣ ਪੁਲਿਸ ਦਾ ਸ਼ਿਕੰਜਾ ਜਿਹੜਾ ਇਹਨਾਂ ਦੇ ਉੱਪਰ ਕੱਸਿਆ, ਜਿਸ ਦੇ ਵਿੱਚ ਤਿੰਨ ਇੱਕ ਇਹ ਮੁੱਖ ਮੁਲਜ਼ਮ ਜਿਹੜੇ ਉਹ ਪਾਏ ਗਏ ਨੇ, ਜਿਸ ਦੇ ਵਿੱਚ ਸੋਹਣ ਸਿੰਘ ਉਰਫ ਸੋਨੀ ਹੈ, ਮਨਦੀਪ ਸਿੰਘ ਉਰਫ ਮੰਨੂ ਹੈ ਤੇ ਇੱਕ ਇਹਨਾਂ ਚੋਂ ਜਿਹੜਾ ਆ ਉਹ ਫਰਾਰ ਦੱਸਿਆ ਜਾ ਰਿਹਾ, ਜਿਸ ਦਾ ਨਾਮ ਬਖਤੌਰ ਸਿੰਘ ਹੈ। ਤਾਂ ਉਹ ਬਖਤੌਰ ਸਿੰਘ ਅਜੇ ਫਰਾਰ ਦੱਸਿਆ ਜਾ ਰਿਹਾ ਹੈ। ਦੋ ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਸਫਲਤਾ ਜਿਹੜੀ ਹੈ ਪੁਲਿਸ ਦੇ ਹੱਥ ਲੱਗੀ ਹੈ। ਫਰਜ਼ੀ ਨੋਟ ਛਾਪ ਕੇ ਘਰੇ ਪ੍ਰਿੰਟਰ ਲਾ ਕੇ ਫਿਲਮੀ ਸਟਾਈਲ ਦੇ ਵਿੱਚ ਮਾਰਕੀਟ ਦੇ ਵਿੱਚ ਸਪਲਾਈ ਕਰਦੇ ਸੀ।